ਜੇ ਕੋਈ ਹੈਗਾ ਤੁਹਾਡੀ ਤੱਕ ਵਿੱਚ ਮੁੰਡਾ ਤਾਂ ਦੱਸਿਓ। ਆਹੋ। ਹਾਂਜੀ। ਅਸੀਂ ਕਰਨਾ ਜੋ ਵੀ ਕਰਨਾ। ਨਹੀਂ ਨਹੀਂ, ਬਹੁਤਾ ਖਰਚਾ ਨਹੀਂ ਗਾ ਕਰਨਾ, ਸਿੰਪਲ ਹੀ ਵਿਆਹ ਕਰਨਾ ਵਾ। ਅੱਜ ਇੰਨਾ ਖਰਚਾ ਕਰਕੇ ਕੱਲ੍ਹ ਨੂੰ ਪੈਸੇ ਲੈਣੇ ਕਿੱਥੋਂ ਮੁੜ ਕੇ? ਹਾਂ। ਅੱਛਾ। ਚੱਲ ਕੋਈ ਨਹੀਂ, ਪੁੱਛ ਲਿਓ ਉਹਨਾਂ ਨੂੰ ਤੁਸੀਂ। ਆਹ ਕੰਮ ਕੁਮ ਤਾਂ ਸਾਰਾ ਕਰ ਲੈਂਦੀ ਆ। ਹੂੰ। ਹਾਂਜੀ। ਨਹੀਂ, ਬਾਕੀ ਤੁਹਾਨੂੰ ਪਤਾ ਹੀ ਆ ਜੋ ਕੁਝ ਵੀ ਹੈਗਾ ਵਾ, ਕਰ ਲਿਓ ਆਪਣੇ ਹਿਸਾਬ ਨਾਲ ਗੱਲ ਤੁਸੀਂ। ਅੱਛਾ ਅੱਛਾ, ਮਾਂ ਨਹੀਂ ਹੈਗੀ? ਤੇ ਕਿੰਨੇ ਭੈਣ ਭਰਾ ਵਾ? ਠੀਕ ਆ, ਚੱਲ ਪੁੱਛ ਲਿਓ ਤੁਸੀਂ ਜੇ ਉਹਨਾਂ ਨੇ ਕਰਨਾ ਹੋਊ ਤੇ। ਹਾਂਜੀ। ਨਹੀਂ, ਕਰ ਦੇਣਾ ਛੇਤੀ ਆਪਾਂ, ਮੁੰਡਾ ਚੰਗਾ ਲੱਭ ਗਿਆ ਤੇ ਥੋੜ੍ਹੇ ਚਿਰ 'ਚ ਹੀ ਕਰ ਦੇਣਾ ਵਿਆਹ। ਹਾਂਜੀ ਹਾਂਜੀ। ਨਹੀਂ, ਦਲਜੀਤ ਦਾ ਬਾਅਦ 'ਚ ਵੇਖਾਂਗੇ, ਦਲਜੀਤ ਉਹਦੇ ਨੂੰ ਨਿੱਕਾ ਵਾ ਕਿੰਨਾ ਹੀ ਅਜੇ, ਨਾਲੇ ਦਲਜੀਤ ਦਾ ਕਰਾਂਗੇ ਆਪਣੇ ਹਿਸਾਬ ਨਾਲ। ਹਾਂ। ਕੋਈ ਨਹੀਂ, ਤੁਸੀਂ ਕਰਕੇ ਗੱਲਬਾਤ ਦੱਸਿਓ ਫਿਰ ਮੈਨੂੰ। ਨਹੀਂ, ਇਹਨਾਂ ਨੇ ਕੀ ਕਹਿਣਾ, ਮੰਨ ਹੀ ਜਾਣਾ ਵਾ। ਤੁਸੀਂ ਮਾੜਾ ਥੋੜ੍ਹਾ ਕਰਾਉਣਾ, ਚੰਗਾ ਹੀ ਕਰਾਓਗੇ। ਹਾਂਜੀ। ਕੋਈ ਨਹੀਂ, ਕਰ ਲੂੰਗੀ ਮੈਂ ਗੱਲ ਇਹਨਾਂ ਨਾਲ। ਚਲੋ ਠੀਕ ਆ, ਚੰਗਾ। ਸਤਿ ਸ਼੍ਰੀ ਅਕਾਲ ਭੈਣ ਜੀ। ਕਹਿਣ ਤੇ ਡੇ ਵੀ ਮੁੰਡਾ ਹੈਗਾ ਵਾ, ਚੱਲ ਚੰਗੇ ਦੀ ਦੱਸ ਪਾਉਣਗੇ। ਇਹਨਾਂ ਨੂੰ ਕਹਿੰਦੀ ਆ ਚੁੱਪ ਕਰਕੇ ਕਰ ਦੋ, ਭੈਣ ਨੇ ਕਿਹੜਾ ਮਾੜਾ ਕਰਾਉਣਾ ਵਾ।
ਜੋਤ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਮੁੱਕ ਗਿਆ ਕੰਮ ਧੰਦਾ?
ਹਾਂਜੀ ਵੀਰ ਜੀ, ਕੰਮ ਤੇ ਮੁੱਕ ਹੀ ਗਿਆ।
ਉਹ ਮੈਂ ਨਾ ਗੱਲ ਕਰਨੀ ਸੀ ਇੱਕ ਤੇਰੇ ਨਾਲ, ਤਾਇਆ ਆਇਆ ਸੀ ਕੱਲ ਮੇਰੇ ਵੱਲ।
ਹਾਂਜੀ ਵੀਰ ਜੀ। ਅੱਛਾ।
ਤੇ ਉਹ ਨਾ ਤੇਰੇ ਵਿਆਹ ਬਾਰੇ ਗੱਲ ਕਰਨ ਡਿਆ ਸੀ।
ਵਿਆਹ ਬਾਰੇ?
ਉਹ ਆਹੋ, ਕਹਿਣ ਡਿਆ ਵਾ ਵੀ ਕੋਠੇ ਕਾਠੇ ਚੱਲ ਬਾਅਦ ਚ ਪਾ ਲਿਓ ਤੁਸੀਂ, ਵੀ ਹੁਣ ਇੰਨੇ ਪੈਸੇ ਵੀ ਕਿੱਥੋਂ ਚੁੱਕਣੇ ਆ। ਨਾਲੇ ਕਹਿਣ ਡੇ ਸੀ ਵੀ ਮੈਨੂੰ ਵੀ ਵਿਆਜ ਦਾ ਇੰਨਾ ਪਤਾ ਨਹੀਂ ਸੀ। ਉਹ ਤੇ ਚੱਲ ਦਲਜੀਤ ਨੇ ਦੱਸਤਾ ਤੇ ਚੱਲ ਬਚ ਗਏ ਅਸੀਂ, ਨਹੀਂ ਤੇ ਅਸੀਂ ਤੇ ਪੈਸੇ ਚੁੱਕ ਲੈਣੇ ਸੀ।
ਵੀਰ ਜੀ, ਵਿਆਹ ਦੀਆਂ ਗੱਲਾਂ ਤੇ ਕਰੀ ਜਾਣ ਡੇ ਆ, ਘਰ ਤੇ ਚਲੋ ਬਣ ਜਾਣਾ ਸੀ ਤੇ ਫਿਰ ਹੌਲੀ ਹੌਲੀ ਲਾਉਂਦੇ ਰਹਿਣਾ ਸੀ। ਵਿਆਹ ਤੇ ਅੱਜ ਹੋਣਾ ਵਾ ਤੇ ਕੱਲ ਨੂੰ ਹੋਰ ਨਵੇਂ ਖਰਚੇ ਆ ਜਾਣੇ।
ਉਹ ਆਹੋ, ਉਹ ਤੇ ਹੈ ਹੀ ਆ, ਤੇ ਪਰ ਉਹ ਕਹਿਣ ਡੇ ਸੀ ਮੁੰਡਾ ਚੰਗਾ ਵਾ, ਇਹ ਆਖਣ ਡੇ ਅਸੀਂ ਵੇਖਿਆ ਵੁਖਿਆ ਵਾ।
ਉਹ ਤੇ ਵੀਰ ਜੀ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਤੁਹਾਡਾ ਕਿਹਾ ਨਹੀਂ ਮੈਂ ਮੋੜਦੀ ਹੈਗੀ, ਜੋ ਵੀ ਕਰਨਾ ਆ ਤੁਸੀਂ ਕਰਨਾ ਵਾ। ਪਰ ਜਿਹੜੇ ਦੁੱਖੋਂ ਅਸੀਂ ਇਸ ਗੱਲ ਤੋਂ ਪਿੱਛੇ ਹਟੇ ਹਾਂ ਵੀ ਕਮਰੇ ਅਸੀਂ ਬਾਅਦ ਚ ਪਾ ਲਾਂਗੇ ਕੋਈ ਗੱਲ ਨਹੀਂ, ਤੇ ਕੰਮ ਤੇ ਫੇਰ ਉਹੀ ਰਹਿਣਾ ਸਾਡੇ ਸਿਰ ਤੇ, ਉਧਰੋਂ ਨਹੀਂ ਤੇ ਇੱਧਰੋਂ ਸਹੀ।
ਉਹ ਆਹੋ, ਉਹ ਤੇ ਹੈ ਹੀ ਆ। ਉਹ ਪਰ ਇਹ ਆ ਨਾ, ਚੱਲ ਹੁਣ ਤਾਇਆ ਜੀ ਕਹਿਣ ਡੇ, ਹੁਣ ਕਰੀਏ ਕੀ? ਪਹਿਲਾਂ ਪੈਸਿਆਂ ਵੱਲੋਂ ਮਨਾ ਕੀਤਾ ਵਾ, ਜੇ ਹੁਣ ਵੀ ਮਨਾ ਕਰਤਾ ਤੇ ਮੁੜ ਕੇ ਨਾ ਫਿਰ ਸਾਨੂੰ ਲੱਤ ਲਾਉਣਗੇ ਤੇ ਫਿਰ ਕੀ ਕਰਾਂਗੇ?
ਚਲੋ ਕੋਈ ਨਹੀਂ ਵੀਰ ਜੀ।
ਉਹਦਾ ਮੈਂ ਤਾਂ ਕਿਹਾ ਸੀ, ਮੈਂ ਕਿਹਾ ਰਿਸ਼ਤੇਦਾਰਾਂ ਨਾਲ ਸਲਾਹ ਕਰਕੇ ਤੇ ਫੇਰ ਦੱਸਾਂਗੇ। ਹੁਣ ਮਾਮਿਆਂ ਨੂੰ ਵੀ ਸੱਦਣਾ ਪੈਣਾ, ਉਹਨਾਂ ਨੂੰ ਵੀ ਕਹਿਣਾ ਕਿ ਨਹੀਂ, ਫੇਰ ਉਹ ਕਹਿਣਗੇ ਸਾਨੂੰ ਦੱਸਿਆ ਨਹੀਂ।
ਕੋਈ ਨਹੀਂ, ਤੁਸੀਂ ਆਪਣੇ ਹਿਸਾਬ ਨਾਲ ਵੇਖ ਲਓ, ਤੁਹਾਨੂੰ ਜਿੱਦਾਂ ਵੀ ਠੀਕ ਲੱਗਦਾ ਉੱਦਾਂ ਹੀ ਕਰ ਲਓ।
ਮੈਨੂੰ ਤੇ ਇਹ ਕਹਿਣ ਡੇ ਵੀ ਕਿ ਰਿਸ਼ਤੇਦਾਰ ਨੂੰ ਪੁੱਛੋ ਹੀ ਨਾ, ਤੇ ਹੁਣ ਕੱਲ੍ਹ ਨੂੰ ਜਦੋਂ ਪਤਾ ਲੱਗਣਾ ਤੇ ਉਹਨਾਂ ਫਿਰ ਮੁੜ ਕੇ ਵੜਨਗੇ ਇੱਥੇ।
ਨਹੀਂ ਨਹੀਂ, ਤੁਸੀਂ ਵੇਖ ਲਓ ਵੀਰ ਜੀ ਆਪਣੇ ਹਿਸਾਬ ਨਾਲ ਜਿੱਦਾਂ ਵੀ ਠੀਕ ਲੱਗਦਾ ਵਾ।
ਚੱਲ ਵੇਖ ਲਈ ਤੂੰ ਫੋਨ ਫਾਨ ਕਰਕੇ ਕਿਸੇ ਨੂੰ, ਜਾਂ ਨਾਨਕੇ ਕਰਕੇ ਵੇਖ ਲਈ ਜਾਂ ਫੁੱਫੜ ਜੀ ਨੂੰ ਕਰਕੇ ਵੇਖ ਲਈ, ਭਲਾ ਕੀ ਆਂਦੇ ਆ।
ਕੋਈ ਨਹੀਂ, ਮੈਂ ਕਰੂੰਗੀ ਗੱਲ। ਹਾਂਜੀ, ਨਹੀਂ ਮੈਂ ਕਰੂੰਗੀ ਕੋਈ ਨਹੀਂ ਗੱਲ।
ਆ ਤੇ ਫਿਰ ਕੋਈ ਨਹੀਂ, ਆਪੇ ਆਉਣਗੇ ਤੇ ਫਿਰ ਕਰ ਲੈਣਗੇ ਸਲਾਹ ਆਪੇ।
ਆਹੋ ਉਹ ਤੇ ਹੈ ਹੀ ਆ ਫਿਰ, ਇਹ ਕੰਮ ਤੇ ਸਾਰਿਆਂ ਦੀ ਸਲਾਹ ਨਾਲ ਹੋਣੇ ਆ, ਇਹ ਕਿਹੜਾ ਦੁਨੀਆ ਤੋਂ ਗੁੱਝੇ ਰਹਿੰਦੇ ਕਿਤੇ।
ਓਏ ਆਹੋ ਓਏ ਆਹੋ, ਚੱਲ ਕੋਈ ਗੱਲ ਨਹੀਂ, ਜੇ ਮੁੰਡਾ ਚੰਗਾ ਹੋਊਗਾ ਤੇ ਫਿਰ ਵੇਖ ਲਾਂਗੇ। ਨਾਲੇ ਘਰ ਬਾਹਰ ਤੈਨੂੰ ਪਤਾ ਮਸਾਂ ਤੇ ਲੱਭਦੇ ਆ।
ਉਹ ਤੇ ਹੈਗਾ ਹੀ ਆ ਵੀਰ ਜੀ, ਕੋਈ ਨਹੀਂ, ਆਪਣਾ ਆਪ ਵਿਚਾਰ ਲਿਓ, ਜਿੱਦਾਂ ਵੀ ਕਰਨਾ ਹੋਊਗਾ ਵੇਖ ਲਿਓ ਆਪਣੇ ਹਿਸਾਬ ਨਾਲ।
ਆਹੋ ਚੱਲ ਫੁੱਫੜ ਜੀ ਨੂੰ ਤੂੰ ਫੋਨ ਕਰਦੀ ਨਾ ਤੇ ਮੈਂ ਨਾਨਕੇ ਕਰਕੇ ਵੇਖ ਲੂੰਗਾ ਕੀ ਜਾਂਦੇ ਆ।
ਠੀਕ ਹੈ, ਕੋਈ ਨਹੀਂ, ਮੈਂ ਕਰੂੰਗੀ ਫੁੱਫੜ ਜੀ ਨੂੰ ਫੋਨ।
ਆਹ ਚੱਲ ਕਰ ਲਾ ਕੰਮ ਧੰਦਾ।
ਹੈ ਠੀਕ ਹੈ ਵੀਰ ਜੀ।
ਚੱਲ ਆਪੇ ਫੋਨ ਕਰਕੇ ਪੁੱਛ ਲਊਗੀ, ਨਾਲੇ ਇੱਥੇ ਆ ਜਾਣਗੇ, ਇਹਦੇ ਨਾਲੇ ਸਲਾਹ ਮਸਲਾ ਕਰ ਲੈਣਗੇ। ਚੱਲ ਵੇਖ ਲੈਣਗੇ ਜਿੱਦਾਂ ਵੀ ਕਰਨਾ ਹੋਊਗਾ।
ਹੋਰ ਹਰਦਿਆਲ ਸਿੰਘ, ਕੀ ਹਾਲ ਚਾਲ ਨੇ? ਠੀਕ ਠਾਕ? ਆਪਣਾ ਹੀ ਬਸ ਵਧੀਆ। ਬਸ ਬਣਨਾ ਕੀ ਹੈ, ਬਸ ਤੈਨੂੰ ਯਾਦ ਕਰਨ ਡਿਆ ਹਾਂ। ਹਾਂ ਹਾਂ, ਉਹ ਯਾਦ ਕੀ ਕਰਨਾ ਵਾ, ਆਪਣਾ ਮੁੰਡਾ ਨਹੀਂ ਜੋਬਨ ਯਾਰ, ਉਹਦੇ ਰਿਸ਼ਤੇ ਬਾਰੇ ਗੱਲਬਾਤ ਕਰਨੀ ਸੀ। ਉਹ ਚਲੋ ਭਾਵੇਂ ਹੈ ਤਾਂ ਸਾਡਾ ਹੀ ਮੁੰਡਾ ਵਾ, ਪਰ ਫਿਰ ਵੀ ਤੁਸੀਂ ਮਾਂ ਪਿਓ ਜੇ, ਜੋ ਤੁਸੀਂ ਗੱਲ ਕਰਨੀ ਤੁਸੀਂ ਕਰਨੀ ਆ। ਹਾਂ, ਇੱਦਾਂ ਵਾ ਵੀ ਉਹ ਨਾ ਮੇਰਾ ਭਰਾ ਵਾ ਅਤੇ ਉਹਦੀ ਡੈਥ ਹੋ ਗਈ ਆ ਅਤੇ ਉਹਦੀ ਬੇਟੀ ਅਤੇ ਬੇਟਾ ਵਾ, ਅਤੇ ਬੇਟੀ ਯਾਰ ਵਿਆਹੁਣ ਵਾਲੀ ਸੀ ਅਤੇ ਮੈਂ ਸੋਚਣ ਡਿਆ ਸੀ ਵੀ ਚੱਲ ਆਪਣੇ ਘਰ 'ਚ ਹੀ ਰਿਸ਼ਤਾ ਕਰ ਲੈਂਦੇ ਹਾਂ। ਹਾਂਜੀ ਹਾਂਜੀ। ਕੁੜੀ ਨੇ ਤੁਹਾਨੂੰ ਪਤਾ ਹੀ ਯਾਰ BA ਕੀਤੀ ਆ, ਨਾਲ ਕੰਪਿਊਟਰ ਦਾ ਕੀਤਾ ਸਾਲ ਦਾ। ਹਾਂ ਹਾਂ। ਉਹ ਵਿਆਹ ਤਾਂ ਅਸੀਂ ਕਰਨਾ ਵਾ ਸਾਰਾ ਹਰਦਿਆਲ ਸਿੰਘ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਯਾਰ। ਉਹ ਸਾਨੂੰ ਇਹੋ ਹੀ ਆ ਵੀ ਮੁੰਡਾ ਅੰਮ੍ਰਿਤਧਾਰੀ ਹੋਵੇ, ਖਾਂਦਾ ਪੀਂਦਾ ਨਾ ਹੋਏ। ਮੈਨੂੰ ਇਹ ਆ ਵੀ ਚੱਲ ਯਾਰ ਪਹਿਲੋਂ ਵਿਚਾਰੀ ਤੰਗੀ ਹੁਣ ਕੱਟਣ ਡੇ ਆ ਦੋਵੇਂ ਭੈਣ ਭਰਾ, ਅਤੇ ਗਾੜੀ ਇਹਨਾਂ ਨੂੰ ਕਿਸੇ ਚੀਜ਼ ਦੀ ਤੰਗੀ ਆਵੇ। ਹਾਂ ਹਾਂ। ਚਲੋ ਕੋਈ ਗੱਲ ਨਹੀਂ, ਮੈਂ ਨਾ ਉਹਦੇ ਭਰਾ ਨਾਲ ਕਰਕੇ ਨਾ ਗੱਲ ਅਤੇ ਲਵਲੀ ਨਾਲ, ਅਤੇ ਫਿਰ ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਅਤੇ ਫਿਰ ਅਸੀਂ ਵੇਖਾ ਵਿਖਾਈ ਦਾ ਰੱਖ ਕੇ ਅਤੇ ਸਿੱਧਾ ਹੀ ਫਿਰ ਨਾ ਚੁੰਨੀ ਚੜਾਈ ਕਰ ਲਾਂਗੇ। ਹਾਂਜੀ ਹਾਂਜੀ। ਠੀਕ ਆ। ਚਲੋ ਕੋਈ ਗੱਲ ਨਹੀਂ, ਮੈਂ ਕਰਕੇ ਗੱਲ ਅਤੇ ਫਿਰ ਮੈਂ ਤੁਹਾਨੂੰ ਕਰੂੰਗਾ ਫੋਨ। ਹੈਂ, ਠੀਕ ਆ, ਠੀਕ ਆ ਜੀ, ਓਕੇ। ਚੱਲ ਯਾਰ ਉਹ ਤਾਂ ਮੰਨ ਗਿਆ ਵੀ ਤੁਹਾਡਾ ਹੀ ਮੁੰਡਾ ਵਾ, ਜੋ ਤੁਸੀਂ ਕਰਨਾ ਕਰ ਦਿਉ। ਹੁਣ ਮੈਂ ਲਵਲੀ ਨਾਲ ਕਰਦਾ ਸਲਾਹ ਵੀ ਆਹ ਗੱਲਬਾਤ ਵਾ।
ਜੋਤ ਤੀ ਹੈ ਨਹੀਂ ਡਈ ਕਿਤੇ।
ਹਾਂਜੀ ਤਾਈ ਜੀ, ਆਜੋ, ਅੰਦਰ ਹੀ ਆਜੋ।
ਠੀਕ।
ਤਾਈ ਜੀ ਬਹਿ ਜਾਓ, ਕੀ ਕਰਦੇ ਆਏ ਜੀ?
ਕੁਛ ਨਹੀਂ ਆ, ਨਿੱਕੇ ਮੋਟੇ ਕੰਮ ਕਰਕੇ ਆਈ ਆ।
ਅੱਛਾ ਅੱਛਾ, ਢਿੱਲੇ ਢਿੱਲੇ ਲੱਗਣ ਦੇ ਜੀ।
ਅੱਜ ਨਾ ਸਰੀਰ ਜਿਹਾ ਨਹੀਂ ਠੀਕ, ਪਤਾ ਨਹੀਂ ਕੀ ਗੱਲ ਆ।
ਤੇ ਮੈਨੂੰ ਆਵਾਜ਼ ਮਾਰ ਲੈਂਦੇ, ਮੈਂ ਕੋਈ ਕੰਮ ਧੰਦਾ ਕਰ ਦਿੰਦੀ।
ਚੱਲ ਮੈਂ ਕਿਹਾ ਤੂੰ ਵੀ ਇੱਧਰ ਕਰਨ ਡਈ ਹੋਣੀ ਆ, ਕੀ ਤੈਨੂੰ ਤੰਗੀ ਦਊਂਗੀ, ਮਾੜਾ ਮੋਟਾ ਕਰ ਆਈ ਆ, ਸ਼ਾਮਾਂ ਨੂੰ ਕਰ ਲੂੰ ਬਾਕੀ ਜਿਹੜਾ ਰਹਿ ਗਿਆ ਵਾ।
ਅੱਛਾ। ਨਹੀਂ ਨਹੀਂ, ਕੋਈ ਨਹੀਂ, ਦੱਸ ਦਿਓ ਜੇ ਰੋਟੀ ਰੂਟੀ ਦੀ ਲੋੜ ਹੋਊਗੀ ਮੈਂ ਬਣਾ ਦੂੰਗੀ।
ਹਾਂ, ਤੇ ਮੈਂ ਤੇਰੇ ਵੱਲ ਆਈ ਹਾਂ ਵੀ ਤਾਇਆ ਤੇਰਾ ਕਹਿਣ ਡਿਆ ਵੀ ਮੁੰਡਾ ਇੱਕ ਮੇਰੀ ਤੱਕ ਵਿੱਚ ਹੈਗਾ ਵਾ, ਲਵਲੀ ਨਾਲ ਗੱਲਬਾਤ ਕੀਤੀ ਆ, ਤੇ ਪੁੱਤ ਜਿਹੜਾ ਕੰਮ ਟਾਈਮ ਨਾ ਹੋ ਜੇ ਨਾ, ਉਹਦੇ ਨਾਲ ਦੀ ਰੀਸ ਨੀ ਗੀ।
ਹਾਂਜੀ। ਉਹ ਤੇ ਹੈਗਾ ਹੀ ਆ ਤਾਈ ਜੀ, ਕੀਤੀ ਸੀ ਵੀਰ ਜੀ ਨੇ ਉੱਦਾਂ ਮੇਰੇ ਨਾਲ ਗੱਲ, ਪਰ ਤੁਸੀਂ ਆਪ ਸਿਆਣੇ ਜੇ, ਅਸੀਂ ਤੇ ਇੱਕ ਪਹਾੜ ਚੋਂ ਨਿਕਲੇ ਆ ਤੇ ਦੂਜੇ 'ਚ ਵੱਜਣ ਵਾਲੀ ਗੱਲ ਆ। ਇਹ ਆ ਵੀ ਇੱਧਰੋਂ ਪੈਸੇ ਚੁੱਕਣੋਂ ਡਰੇ ਹਾਂ ਤੇ ਹੁਣ ਉੱਧਰ ਵੀ ਚੁੱਕਣੇ ਹੀ ਪੈਣੇ ਆ।
ਉਹ ਤਾਂ ਚੁੱਕ ਕੇ ਹੀ ਕੰਮ ਸਰਨਾ ਵਾ, ਕਮਰੇ ਵੀ ਪਾਉਣੇ ਪੈਣੇ ਆ ਤੇ ਵਿਆਹ ਵੀ ਕਰਨਾ ਪੈਣਾ ਵਾ। ਹੁਣ ਉਹ ਵੀ ਬਾਹਰ ਅੰਦਰ ਚਲ ਜਾਂਦਾ ਵਾ, ਕੱਲੀ ਘਰ ਹੁੰਦੀ ਆ। ਆਂਦੇ ਮੈਂ ਜਦੋਂ ਬਾਹਰ ਜਾਂਦਾ ਵਾ, ਲੋਕ ਫਿਰ ਕਹਿੰਦੇ ਆ ਵੀ ਕੁੜੀ ਦਾ ਵਿਆਹ ਕਰ ਦੋ, ਕੱਲੀ ਰਹਿੰਦੀ ਆ, ਸਮਾਂ ਨੀਗਾ ਚੰਗਾ, ਫਿਰ ਇਹ ਘਰ ਆਣ ਕੇ ਖਿਜੂ ਖਪੂ ਕਰਦੇ ਆ। ਤੇ ਮੈਂ ਤਾਂ ਕਹਿੰਦੀ ਹਾਂ ਵੀ ਚੱਲ ਇਹ ਕੰਮ ਹੋ ਜਾਂਦਾ ਨਾ, ਕਮਰੇ ਤੇ ਭਾਵੇਂ ਸਾਲ ਠਹਿਰ ਕੇ ਪੈ ਜਾਂਦੇ ਮੁੜ ਕੇ।
ਕੋਈ ਨਹੀਂ ਤਾਈ ਜੀ, ਮੈਂ ਕਹਿ ਦਿੱਤਾ ਸੀ ਉੱਦਾਂ ਵੀਰ ਜੀ ਨੂੰ ਵੀ ਤੁਸੀਂ ਆਪਣੇ ਹਿਸਾਬ ਨਾਲ ਵੇਖ ਲਓ, ਤੁਹਾਨੂੰ ਜਿੱਦਾਂ ਵੀ ਠੀਕ ਲੱਗਦਾ।
ਚੱਲ ਤਾਏ ਤੇਰੇ ਨੇ ਕਿਹੜਾ ਮਾੜਾ ਕਰਾਉਣਾ ਵਾ, ਉਹ ਨਾਲ ਹੀ ਆ ਮੁੰਡਾ ਇਹਨਾਂ ਦਾ ਕੋਈ, ਤੇ ਉਹਦਾ ਗਾੜੀ ਮੁੰਡਾ ਵਾ, ਖਾਂਦਾ ਪੀਂਦਾ ਕੁਛ ਨੀ ਗਾ, ਪੈਲੀ ਵੀ 4-5 ਕਿੱਲੇ ਆਂਦੇ ਆਉਂਦੀ ਆ, ਅੱਜ ਕੱਲ੍ਹ 4-5 ਕਿੱਲੇ ਵੀ ਕਿੱਥੇ ਲੱਭਣ ਡਈ ਆ।
ਨਹੀਂ ਨਹੀਂ, ਦੇ ਹੀ ਵੀਰ ਜੀ ਕਹਿਣ ਤੇ ਕਰਨਾ ਮੈਂ ਸ਼ਾਮੀ ਫੁੱਫੜ ਜੀ ਹੁਣਾਂ ਨੂੰ ਫੋਨ, ਤੇ ਇਹ ਕਹਿੰਦੇ ਸੀ ਵੀ ਮੈਂ ਨਾਨਕੇ ਕਰ ਲੈਣਾ ਵਾ। ਤੁਹਾਨੂੰ ਵੀ ਪਤਾ ਵਾ ਵੀ ਇੱਦਾਂ ਦੇ ਕੰਮ ਰਿਸ਼ਤੇਦਾਰਾਂ ਤੋਂ ਬਿਨਾਂ ਹੁੰਦੇ ਆ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਸਲਾਹ ਮਸ਼ਵਰਾ ਕਰ ਲਓ ਜਿੱਦਾਂ ਕਹਿਣਗੇ, ਨਾਲੇ ਵੇਖ ਚਾਖ ਕੇ ਹੀ ਕਰਨਾ ਵਾ, ਆਪੇ ਉਹ ਵੀ ਪੁੱਛ ਦੱਸ ਕਰ ਲੈਣਗੇ, ਕੱਲਾ ਸਾਡੇ ਸਿਰ ਤੇ ਵੀ ਨਾ ਰਹਿਣਗੇ ਵੀ ਇਹਨਾਂ ਨੇ ਕਰਵਾਇਆ ਵਾ।
ਹਾਂਜੀ। ਹਾਂਜੀ। ਉਹ ਨਹੀਂ ਨਹੀਂ, ਉਹੀ ਤਾਇਆ ਜੀ ਹੁਣ ਕਿੰਨੀ ਮਦਦ ਕਰਦੇ ਆ ਤੇ ਮੁੜ ਕੇ ਨਿੱਕੀ ਜਿਹੀ ਗੱਲ ਤੋਂ ਬੇਇੱਜ਼ਤੀ ਹੋ ਜਾਣੀ, ਉਹ ਸਾਨੂੰ ਵੀ ਨਹੀਂ ਨਾ ਚੰਗੀ ਲੱਗਣੀ।
ਨਹੀਂ ਨਹੀਂ ਪੁੱਤ, ਤੁਸੀਂ ਨਾਨਕਿਆਂ ਨਾਲ ਵੀ ਸਲਾਹ ਕਰੋ, ਭੂਆ ਫੁੱਫੜ ਨਾਲ ਵੀ ਸਲਾਹ ਕਰੋ, ਜਿੱਦਾਂ ਕਹਿਣਗੇ ਉਦਾਂ ਹੀ ਕਰਿਓ। ਸਾਡਾ ਤੇ ਦੱਸ ਪਾਉਣ ਦਾ ਫਰਜ਼ ਵਾ, ਗਾੜੀ ਤੁਸੀਂ ਤਾਂ ਸਾਰਿਆਂ ਨੂੰ ਪੁੱਛਣਾ ਵਾ ਨਾ।
ਨਹੀਂ ਨਹੀਂ, ਕੋਈ ਨਹੀਂ ਤਾਈ ਜੀ, ਤੁਸੀਂ ਕਿਹੜਾ ਮਾੜਾ ਸੋਚਣਾ ਵਾ, ਅਸੀਂ ਉੱਦਾਂ ਹੀ ਕਰ ਲਾਂਗੇ ਜਿੱਦਾਂ ਤੁਸੀਂ ਕਹੋਗੇ। ਆਪੋ ਆਪ ਫੁੱਫੜ ਉਹਨਾਂ ਤੇ ਤਾਂ ਕਹਿਣਾ ਵਾ, ਮੁੜ ਕੇ ਕਹਿਣਾ ਵਾ ਵੀ ਸਾਡੀ ਲਾਜ ਪੱਤ ਨਹੀਂ ਰੱਖਦੇ, ਜੇ ਮਾਂ ਪਿਓ ਹੁੰਦੇ ਤੇ ਉਹਨਾਂ ਸਾਨੂੰ ਅੱਗੇ ਅੱਗੇ ਕਰਨਾ ਸੀ। ਤੁਹਾਨੂੰ ਪਤਾ ਹੀ ਆ, ਮੁੜ ਕੇ ਮੂੰਹ ਥੋੜ੍ਹੀ ਫੜੇ ਜਾਂਦੇ।
ਚੱਲ ਕੋਈ ਨਹੀਂ, ਤੁਸੀਂ ਕਰ ਲਓ ਫੋਨ ਤੇ ਲੈ ਲਓ ਉਹਨਾਂ ਦੀ ਸਲਾਹ, ਜਿੱਦਾਂ ਵੀ ਕਹਿਣਗੇ ਉਦਾਂ ਹੀ ਕਰ ਲਓ।
ਹਾਂਜੀ। ਕੋਈ ਨਹੀਂ, ਤੁਸੀਂ ਨਾ ਮੈਨੂੰ ਦੱਸ ਦਿਓ ਜੇ ਸ਼ਾਮੀ ਕੋਈ ਕੰਮ ਹੋਊਗਾ ਤਾਂ ਮੈਂ ਕਰਵਾ ਦੂੰਗੀ, ਤੇ ਮੈਂ ਕਰਕੇ ਫੋਨ ਤੇ ਤੁਹਾਨੂੰ ਦੱਸ ਜੂੰਗੀ ਆਪੇ।
ਕੋਈ ਗੱਲ ਨਹੀਂ, ਹੋਊਗਾ ਕੰਮ ਫਿਰ ਮੈਂ ਆਵਾਜ਼ ਦੇ ਦੂੰਗੀ। ਮੈਂ ਵੀ ਘੜੀ ਜਾ ਕੇ ਆਰਾਮ ਕਰਾਂ, ਸਰੀਰ ਜਿਹਾ ਨਹੀਂ ਠੀਕ। ਮੈਂ ਕਿਹਾ ਚੱਲ ਮੈਂ ਦੱਸ ਕੇ ਆਉਂਦੀ, ਪਤਾ ਨਹੀਂ ਲਵਲੀ ਨੇ ਤੇਰੇ ਨਾਲ ਗੱਲ ਕੀਤੀ ਆ ਕਿ ਨਹੀਂ ਕੀਤੀ।
ਨਹੀਂ ਨਹੀਂ, ਕੀਤੀ ਤੇ ਵੀਰ ਜੀ ਨੇ ਝੱਕਦਿਆਂ ਹੀ ਆ, ਪਰ ਕਰਨੀ ਤੇ ਪੈਣੀ ਸੀ, ਅੱਜ ਨਹੀਂ ਤੇ ਕੱਲ੍ਹ।
ਹੂੰ।
ਕੋਈ ਨਹੀਂ, ਤੁਸੀਂ ਰੈਸਟ ਕਰੋ, ਦਵਾਈ ਦਵੂਈ ਖਾਓ ਤੇ ਮੈਂ ਫੇਰਾ ਮਾਰੂੰਗੀ ਤੁਹਾਡੇ ਵੱਲ। ਹੈਂ।
ਹਾਂ ਚੱਲ ਠੀਕ ਆ, ਕੋਈ ਨਹੀਂ।
ਹਾਂਜੀ।
ਵਿਆਹ ਦੀਆਂ ਗੱਲਾਂ ਤੇ ਸਾਰੇ ਕਰੀ ਜਾਂਦੇ ਆ। ਵੀਰ ਜੀ ਦੇ ਮੂੰਹ ਨੂੰ ਹੁਣ ਚੁੱਪ ਵੀ ਰਹਿਣਾ ਪਿਆ, ਹਾਂ ਵੀ ਕਰਨੀ ਪਈ, ਪਰ ਕਿੱਡਾ ਔਖਾ ਵਾ ਨਾ ਉੱਦਾਂ। ਜੇ ਵਿਆਹ ਕਰਤਾ ਵੀਰ ਜੀ ਨੇ ਤੇ ਫਿਰ ਉਸੇ ਕਰਜ਼ੇ ਥੱਲੇ ਆ ਜਾਣਾ ਜਿੱਤੋਂ ਅਸੀਂ ਡਰਦੇ ਹਾਂ।
ਯਾਰ ਸਮਝ ਨਹੀਂ ਲੱਗਣ ਦੀ ਇਹ ਗੱਲ ਦੀ। ਡੈਡੀ ਹੁਣੀ ਹੁੰਦੇ ਤੇ ਚੱਲ ਇਹ ਪਰਵਾਹ ਨਹੀਂ ਹੋਣੀ। ਹੁਣ ਵਿਆਹ ਦੇ ਕੰਮ ਵਿੱਚੇ ਪੈਣ ਡੇ ਆ, ਕਮਰੇ ਪਾਉਣ ਵਾਲੇ ਆ, ਨਾ ਪੈਸਾ ਹੀ ਕੋਲ ਕੋਈ ਆ। ਹੁਣ ਤਾਏ ਹੁਣਾਂ ਨੂੰ ਕਵਾਂ ਤੇ ਕੀ ਕਵਾਂ, ਆਂਦੇ ਰਿਸ਼ਤੇਦਾਰਾਂ ਨੂੰ ਨਾ ਦੱਸਿਓ।
ਲਵਲੀ, ਕੀ ਸੋਚੀ ਜਾਣ ਡਿਆ ਵਾ?
ਆਇਆ ਦਲਜੀਤ? ਕੁਛ ਵੀ ਨਹੀਂ ਸੋਚਣਾ ਕਿ ਉੱਦਾਂ ਹੀ ਬੈਠਾ ਸੀ, ਜੋਤ ਦੇ ਵਿਆਹ ਬਾਰੇ ਸੋਚਣ ਡਿਆ ਸੀ।
ਕੀ ਸੋਚੀ ਜਾਣ ਡਿਆ? ਅੱਛਾ।
ਮੈਂ ਵੀ ਕਿੱਦਾਂ ਹੁਣ ਕੰਮ ਸਾਰੇ ਹੋਣ ਡੇ ਆ, ਜੇ ਡੈਡੀ ਮੰਮੀ ਹੁੰਦੇ ਤੇ ਚੱਲ ਉਹਨਾਂ ਨੇ ਸਾਂਭ ਲੈਣਾ ਸਾਰਾ ਕੁਛ।
ਉਹ ਕੋਈ ਗੱਲ ਨਹੀਂ, ਵਿਆਹ ਕਰਨਾ ਆਪਾਂ ਰਲ ਮਿਲ ਕੇ ਕਰਨਾ ਵਾ।
ਇਹ ਉਹ ਤੇ ਭਾਜੀ ਕਰਨਾ ਹੀ ਆ, ਪਰ ਇਹ ਆ ਵੀ ਚੱਲ ਉਹ ਹੁੰਦੇ ਤੇ ਗੱਲ ਹੋਰ ਹੋਣੀ, ਫਿਰ ਸਾਨੂੰ ਕੋਈ ਟੈਨਸ਼ਨ ਨਹੀਂ ਹੋਣੀ।
ਚਲੋ, ਉਹਨਾਂ ਦੀ ਥਾਂ ਤਾਂ ਆਪਾਂ ਨਹੀਂ ਲੈ ਸਕਦੇ, ਪਰ ਇੰਨਾ ਸਾਥ ਤੇਰਾ ਪੂਰਾ ਦੇਵਾਂਗੇ ਆਪਾਂ।
ਉਹ ਆਹੋ, ਉਹ ਤੇ ਤੁਸੀਂ ਦੇਣ ਹੀ ਡੇ ਜੇ।
ਕੋਈ ਗੱਲ ਨਹੀਂ, ਡੈਡੀ ਨਾ ਮੁੰਡਾ ਵੇਖਣ ਡੇ ਆ, ਕਹਿੰਦੇ ਮੁੰਡਾ ਚੰਗਾ ਵਾ, ਅੰਮ੍ਰਿਤਧਾਰੀ ਆ।
ਅੱਛਾ ਅੱਛਾ ਅੱਛਾ। ਉਹ ਆਹੋ, ਮੇਰੇ ਵੱਲ ਵੀ ਗਏ ਸੀ, ਆਂਦੇ ਸੀ ਮੈਂ ਵੇਖਿਆ ਵਾ ਪਹਿਲਾਂ ਵੀ, ਤੇ ਨਾਲੇ ਯਾਰ ਦੋਸਤ ਹੀ ਆ ਜਿਨ੍ਹਾਂ ਦਾ ਮੁੰਡਾ ਵਾ ਇਹ।
ਅੱਛਾ ਅੱਛਾ। ਆ ਉਹਨਾਂ ਦੀ ਯਾਰ ਦੋਸਤੀ ਆ।
ਆਹੋ, ਚਲੋ ਕੋਈ ਗੱਲ ਨਹੀਂ, ਠੀਕ ਹੀ ਲੱਭਣਗੇ, ਉਹਨਾਂ ਕਿਹੜਾ ਮਾੜਾ ਲੱਭਣਾ।
ਨਹੀਂ ਨਹੀਂ, ਚੰਗਾ ਮੁੰਡਾ, 4-5 ਕਿੱਲੇ ਪੈਲੀ ਵੀ ਆਉਂਦੀ ਕਹਿੰਦੇ।
ਅੱਛਾ ਅੱਛਾ।
ਹਾਂ, ਮੁੰਡਾ ਚੰਗਾ ਵਾ।
ਆਹ ਮੈਂ ਤਾਂ ਜੋਤ ਨਾਲ ਵੀ ਕੀਤੀ ਸੀ ਗੱਲ, ਉਹ ਕਹਿਣ ਡਈ ਸੀ ਜੋ ਕਰਨਾ ਤੁਸੀਂ ਕਰਨਾ ਵਾ।
ਅੱਛਾ, ਇਹ ਮੰਨਦੀ ਆ ਨਾ ਉਹਦਾ ਵਿਆਹ ਨੂੰ?
ਉਹਨੇ ਤਾਂ ਮੰਨ ਹੀ ਜਾਣਾ ਵਿਚਾਰੀ ਨੇ, ਉਹਨੇ ਹੀ ਕਹਿਣਾ ਵਾ। ਚੱਲ ਮੈਂ ਫੁੱਫੜ ਨੂੰ ਫੋਨ ਕਰ ਲੈਂਦੇ ਇੱਕ ਵਾਰੀ, ਤੇ ਚੱਲ ਨਾਨਕਿਆਂ ਨੂੰ ਵੀ ਕਰ ਲਾਂਗੇ, ਪੁੱਛ ਲਾਂਗੇ ਕੀ ਕਹਿੰਦੇ ਆ।
ਠੀਕ ਆ। ਉਹ ਚੱਲ ਉੱਦਾਂ ਪੁੱਛ ਲਓ ਇੱਕ ਵਾਰੀ ਕੀ ਕਹਿੰਦੇ ਆ।
ਉਹ ਆਹੋ, ਚੱਲ ਫੇਰ ਕਹਿਣਗੇ ਵੀ ਦੱਸਿਆ ਨਹੀਂ ਸਾਨੂੰ।
ਤਾਂ ਆਹੋ, ਕੀਤਾ ਨੀ ਸਾਨੂੰ ਫੋਨ।
ਆਹੋ।
ਤੇ ਕੋਈ ਗੱਲ ਨਹੀਂ, ਖਰਚੇ ਦੀ ਟੈਨਸ਼ਨ ਨਹੀਂ ਲੈਣੀ, ਠੀਕ ਹੈ ਨਾ?
ਨਹੀਂ, ਉਹ ਤੇ ਫਿਰ ਹੁਣ ਤਾਇਆ ਜੀ ਕਰਨਗੇ ਨਾ।
ਕੋਈ ਗੱਲ ਨੀ, ਜਿੰਨੇ ਪੈਸੇ ਲੱਗਣਗੇ ਨਾ ਤੇ ਆਪਾਂ ਲਾ ਦਾਂਗੇ।
ਆਹੋ, ਕੋਈ ਗੱਲ ਨਹੀਂ, ਉਹ ਤੇ ਤਾਏ ਨੇ ਵੀ ਕਿਹਾ ਸੀ, ਕੋਈ ਗੱਲ ਨਹੀਂ।
ਹਾਂ, ਤੇ ਕਰਨਾ ਹੀ ਪੈਣਾ ਵਾ।
ਉਹ ਆਹੋ, ਅੱਜ ਨਾ ਕਰਦੇ ਤੇ ਕੱਲ੍ਹ ਨੂੰ ਤੇ ਕਰਨਾ ਹੀ ਪੈਣਾ ਵਾ।
ਹਾਂ, ਮੇਰੀ ਭੈਣ ਨਹੀਂ ਆ? ਜੇ ਤੇਰੀ ਭੈਣ ਤਾਂ ਮੇਰੀ ਭੈਣ ਵੀ ਆ।
ਉਹ ਆਹੋ, ਉਹ ਤੇ ਭਾਜੀ ਤੁਹਾਡੀ ਗੱਲ ਠੀਕ ਵਾ। ਚੱਲ ਆ ਵੀ ਵਧੀਆ ਹੋ ਗਿਆ ਵੀ ਅਸੀਂ ਪੈਸੇ ਨਹੀਂ ਚੁੱਕੇ ਗੇਤੇ।
ਉਹ ਚੰਗਾ ਕੀਤਾ ਤੂੰ, ਮੈਂ ਤਾਂ ਹੀ ਤੈਨੂੰ ਸਮਝਾ ਕੇ ਗਿਆ ਸੀ।
ਉਹ ਆਹ ਤਾਇਆ ਜੀ ਵੀ ਕਹਿਣ ਡੇ ਸੀ, ਮੈਨੂੰ ਤਾਂ ਪਤਾ ਹੀ ਨਹੀਂ ਇੰਨਾ ਵਿਆਜ ਪੈਣਾ ਵਾ। ਤੇ ਉਹ ਕਹਿਣ ਡੇ ਦਲਜੀਤ ਨੇ ਦੱਸਿਆ ਮੈਨੂੰ ਜਾ ਕੇ ਵੀ ਇੰਨਾ ਪੈਸਾ ਬਣਨਾ ਵਾ ਤੇ ਤੁਸੀਂ ਕੱਲ੍ਹ ਹੀ ਲੱਗੇ ਜੇ ਚੁੱਕਣ।
ਹੂੰ। ਮੈਂ ਤੈਨੂੰ ਤਾਂ ਹੀ ਕਿਹਾ ਸੀ, 3-4 ਲੱਖ ਰੁਪਏ ਤਾਰਨਾ ਕਿੱਥੋਂ ਤੂੰ,
ਉਹ ਉਹੀ ਤੇ ਗੱਲ ਵਾ। ਚੱਲ ਕੋਈ ਗੱਲ ਨਹੀਂ, ਹੁਣ ਸਾਰਾ ਕੁਝ ਠੀਕ ਹੀ ਹੋ ਗਿਆ ਵਾ।
ਹਨਾ? ਤੇ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ ਇੱਥੇ ਬੈਠਾ ਬੈਠਾ, ਠੀਕ ਹੈ ਨਾ? ਆਪਾਂ ਰਲ ਮਿਲ ਕੇ ਵਿਆਹ ਕਰਦੇ ਹਾਂ।
ਕੋਈ ਗੱਲ ਨਹੀਂ।
ਮੇਰੀ ਗੱਲ ਸੁਣ, ਇੱਥੇ ਬੈਠਾ ਨਾ ਉਦਾਸ ਨਾ ਹੋ, ਘਰ ਚਲੀਏ ਤੇ ਘਰ ਦਾ ਨਾ ਮੂੰਹ ਮੱਥਾ ਬਣਾਈਏ, ਮਾੜਾ ਮੋਟਾ ਸਫਾਈ ਕਰੀਏ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਉਹ ਕਰ ਲੈਂਦੇ ਆ, ਜੋਤ ਨੇ ਤੇ ਮੈਂ ਕਰ ਲੈਣੀ ਸ਼ਾਮਾਂ ਨੂੰ।
ਅੱਛਾ, ਦੋਵੇਂ ਜਣੇ ਕਰ ਲਓ, ਮੈਨੂੰ ਕੀ ਆ,
ਚਲੋ ਕੋਈ ਗੱਲ ਨਹੀਂ, ਤੁਹਾਨੂੰ ਆਵਾਜ਼ ਮਾਰ ਲਾਂਗੇ।
ਸਾਰੇ ਜਣੇ ਨਾ ਰਲ ਕੇ ਕਰ ਲੈਂਦੇ ਆ।
ਉਹ ਆਹੋ, ਐਂਗਲ ਉਂਗਲ ਜੇ ਪਏ ਆ।
ਕੋਈ ਗੱਲ ਨਹੀਂ, ਚੁੱਕ ਲੈਂਦੇ ਆ, ਉਹਨੂੰ ਕੀ ਆ,
ਕੋਈ ਗੱਲ ਨਹੀਂ, ਸ਼ਾਮਾਂ ਨੂੰ ਫਿਰ ਕਰ ਲਾਂਗੇ, ਹੁਣ ਤੇ ਧੁੱਪ ਬੜੀ ਆ।
ਆਪਾਂ ਦੋਵੇਂ ਚੁੱਕ ਲੈਂਦੇ ਆ ਤੇ ਮੰਮੀ ਉਹਨਾਂ ਕਹਿਣਾ ਸਫਾਈ ਕਰਾ ਦੇ ਨਾਲ ਜੋਤ ਦੀ, ਲਾ ਲੈਂਦੇ ਮੰਮੀ ਉਹਨਾਂ ਨੂੰ ਵੀ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸ਼ਾਮਾਂ ਨੂੰ ਕਰ ਲਾਂਗੇ।
ਚਲੋ ਠੀਕ ਆ, ਆ ਚਲੀਏ।
ਆਹੋ, ਕੋਈ ਨਹੀਂ, ਆ ਜਾਣਾ ਮੈਂ ਵੀਰ ਜੀ।
ਚੱਲ ਇਹ ਆ, ਦਲਜੀਤ ਵੀਰ ਵੀ ਵਾਹਵਾ ਹੌਸਲਾ ਦਿੰਦਾ ਵਾ ਤੇ ਤਾਇਆ ਜੀ ਵੀ ਦੇ ਦਿੰਦੇ ਆ। ਚੱਲ ਇਹ ਆ, ਜੋਤ ਕਿਤੇ ਸੌਖੇ ਘਰ ਚਲ ਜੂਗੀ ਨਾ, ਫੇਰ ਹੀ ਦਿਨ ਮੁੜ ਆਉਣਗੇ ਜੇ ਚੰਗਾ ਹੋਊਗਾ ਤੇ। ਹੁਣ ਪਤਾ ਨਹੀਂ ਇਹਨਾਂ ਹੀ ਮੁੰਡਾ ਵੇਖਿਆ ਵਾ, ਮੈਂ ਤੇ ਵੇਖਿਆ ਵੀ ਨਹੀਂ ਆ। ਤਾਇਆ ਜੀ ਕਹਿਣ ਡੇ ਆ ਮੇਰੇ ਸਿਰ ਤੇ ਸੁੱਟ ਦੋ। ਚੱਲ ਕੋਈ ਗੱਲ ਨਹੀਂ, ਕਰਨੇ ਆ ਹੌਲੀ ਹੌਲੀ ਕੰਮ। ਪਹਿਲਾਂ ਘਰ ਦਾ ਤੇ ਮੂੰਹ ਮੱਥਾ ਬਣਾਈਏ, ਸ਼ਾਮਾਂ ਨੂੰ ਵੇਖਦੇ ਆ ਸਾਰੇ ਜਣੇ ਇਕੱਠੇ ਹੋ ਗਏ ਨਾ, ਚੱਲ ਉਹ ਸਮਾਨ ਸਮੂਨ ਤੇ ਚੁੱਕੀਏ ਉੱਥੋਂ।
ਮੰਮੀ ਬੈਠੇ ਹੋ?
ਬੈਠੀ ਪੁੱਤ।
ਕੀ ਗੱਲ ਢਿੱਲੇ ਢਿੱਲੇ ਲੱਗਣ ਡੇ?
ਸਰੀਰ ਜਿਹਾ ਨੀ ਠੀਕ, ਤੂੰ ਕਿੱਥੋਂ ਆਇਆ ਵਾ?
ਮੈਂ ਲਵਲੀ ਕੋ ਗਿਆ ਸੀ।
ਕੀ ਆਂਦਾ ਲਵਲੀ?
ਮੈਂ ਲਵਲੀ ਨੂੰ ਨਾ ਆਪਣੀਆਂ ਗੱਲਾਂ 'ਚ ਭਰਮਾਉਣ ਡਿਆ ਸੀ।
ਅੱਛਾ।
ਮੈਂ ਉਹਨੂੰ ਦੱਸਿਆ ਸਭ ਕੁਛ ਵੀ ਸਾਡੇ ਕੋਲ ਮੁੰਡਾ ਹੈਗਾ ਵਾ, ਕਿ ਡੈਡੀ ਜੀ ਦਾ ਹੈਗਾ ਵਾ, ਮਤਲਬ ਦੋਸਤ ਦਾ ਮੁੰਡਾ ਹੀ ਆ।
ਹਾਂ। ਆਹੋ। ਹੂੰ ਹੂੰ।
ਤੇ ਉਹਨੂੰ ਦੱਸਿਆ ਸਭ ਕੁਛ, ਮੈਂ ਵੀ 4-5 ਕਿੱਲੇ ਪੈਲੀ ਆ ਤੇ ਆਪਾਂ ਰਿਸ਼ਤਾ ਵੇਖਣ ਡੇ ਆ ਤੇ ਚੁੱਪ ਤੇ ਕਰ ਲਈਏ।
ਕੀ ਆਂਦਾ ਫਿਰ?
ਮੰਨ ਗਿਆ ਸੀ, ਕਹਿੰਦਾ ਜੋ ਵੀ ਕਰੋਗੇ ਚੰਗਾ ਕਰੋ ਸਾਡੇ ਲਈ।
ਹਾਂ। ਆਹੋ।
ਤੇ ਮੈਂ ਇੱਦਾਂ ਹੋਰ ਚੱਲ ਗੱਲਾਂ ਬਾਤਾਂ ਕਰਕੇ ਨਾ ਤੇ ਐਂ ਪੂਰਾ ਆਪਣੀਆਂ ਗੱਲਾਂ 'ਚ ਲੈ ਆਇਆ ਉਹਨੂੰ।
ਹੂੰ। ਚੱਲ ਪੁੱਤ, ਏਦਾਂ ਹੀ ਮਿੱਠਾ ਪਿਆਰਾ ਹੋ, ਸਾਡੀਆਂ ਗੱਲਾਂ ਵਿੱਚ ਆ ਜਾਣਾ।
ਕਹਿੰਦਾ ਇਹ ਘਰ ਦੀ ਸਫਾਈ ਕਰਨੀ ਆ, ਆਪਾਂ ਦੋਵੇਂ ਕਰ ਲਾਂਗੇ। ਮੈਂ ਕਿਹਾ ਤੁਸੀਂ ਦੋਵਾਂ ਕਿਉਂ ਕਰਨੀ ਆ, ਆਪਾਂ ਆ ਜਾਂਗੇ ਸਾਰੇ ਜਣੇ, ਕੋਈ ਗੱਲ ਨਹੀਂ, ਰਲ ਮਿਲ ਕੇ ਕਰ ਲੈਂਦੇ ਸ਼ਾਮਾਂ ਨੂੰ।
ਅੱਛਾ। ਹਾਂ। ਹਾਂ, ਆਹ ਠੀਕ ਆ।
ਕੋਈ ਗੱਲ ਨਹੀਂ, ਤੁਸੀਂ ਵੀ ਨਾਲ ਚੱਲ ਜਿਓ, ਤੁਸੀਂ ਜੋਤ ਨਾਲ ਕੰਮ ਕਰਾ ਦਿਓ ਤੇ ਮੈਂ ਮਾੜਾ ਮੋਟਾ ਨਾਲ ਉਹਦੇ ਨਾਲ ਕਰਾ ਦੂੰਗਾ ਲਵਲੀ ਨਾਲ।
ਚੱਲ ਕੋਈ ਨਹੀਂ, ਵੇਖ ਲਾਂਗੇ। ਬਾਕੀ ਇਹ ਤਾਂ ਨਹੀਂ ਆਂਦਾ ਵੀ ਕਿਸੇ ਨਾਲ ਸਲਾਹ ਕਰਨੀ ਹੈ।
ਉਹ ਤੇ ਕਹਿੰਦੇ ਫਿਰ ਫੁੱਫੜ ਹੋਣਾ ਨੂੰ ਫੋਨ ਕਰਨਾ ਵਾ, ਫਿਰ ਕਹਿਣਗੇ ਪੁੱਛਿਆ ਨਹੀਂ ਸਾਨੂੰ, ਆਪਣੇ ਮਾਮਿਆਂ ਨੂੰ ਕਰਨਾ ਫੋਨ।
ਵੇ ਫੁੱਫੜ ਦਾ ਤੇ ਬਹਿ ਜੇ ਬੇੜਾ, ਉਹ ਤਾਂ ਹੈ ਹੀ ਏਦਾਂ ਦਾ ਵਾ, ਉਹ ਤਾਂ ਅੱਗੇ ਫੇਰੇ ਮਾਰਨੋਂ ਨਹੀਂ ਹਟਦਾ। ਜੇ ਉਹਦੇ ਨਾਲ ਸਲਾਹ ਕੀਤੀ, ਉਹਨੇ ਨਹੀਂ ਹੋਣ ਦੇਣਾ ਇਹ ਕੰਮ।
ਪੈਸਾ ਧੇਲਾ ਉਹਨੇ ਕੋਈ ਲਾਉਣਾ ਨਹੀਂ ਆ, ਬਸ ਗੱਲਾਂ ਦੇਈ ਜਾਣੀਆਂ, ਸਲਾਹਾਂ ਦੇਈ ਜਾਣੀਆਂ ਬਸ।
ਆਹੋ। ਉਹੋ ਹੀ ਨਾ, ਮੁਫਤ ਦੀ ਸਰਦਾਰੀ ਝਾੜਦਾ ਈ ਉਹ।
ਸਹੀ ਗੱਲ ਵਾ, ਆਉਣਾ ਵਾ, ਆ ਕੇ ਬਸ ਸਲਾਹ ਦੇ ਕੇ ਚੱਲ ਜਾਣਾ ਵਾ।
ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਤੇਲ ਵੇਖ, ਤੇਲ ਦੀ ਧਾਰ ਵੇਖ ਵੀ ਕੀ ਬਣਦਾ ਵਾ।
ਕੋਈ ਗੱਲ ਨਹੀਂ, ਡੈਡੀ ਨੂੰ ਕਹਿੰਦੇ ਆ ਕਿ ਮੁੰਡਾ ਵੇਖੀਏ ਛੇਤੀ ਛੇਤੀ।
ਡੈਡੀ ਨੇ ਤੇ ਵੇਖਿਆ ਵਾ, ਡੈਡੀ ਦੇ ਤਾਂ ਪਸੰਦ ਵਾ ਮੁੰਡਾ, ਡੈਡੀ ਤੇ ਉਹਦੇ ਘਰ ਜਾਂਦੇ ਆਉਂਦੇ ਰਹਿੰਦੇ ਆ।
ਹਾਂਜੀ। ਅੱਛਾ, ਲਵਲੀ ਨੂੰ ਨਾਲ ਲੈ ਕੇ ਜਾਂਦੇ ਹਾਂ ਆਪਾਂ ਤੇ ਰੱਖ ਲੈਣੇ।
ਚੱਲ ਜਿਹੜਾ ਇਹ ਕਹਿਣ ਡੇ ਕਿਸੇ ਨੂੰ ਪੁੱਛਣਾ ਸਲਾਹ ਕਰਨੀ, ਉਹ ਤੇ ਕਰ ਲੈਣ, ਕੋਈ ਨਹੀਂ ਫਿਰ ਚੱਲ ਜਾਂਗੇ।
ਆਹ ਪੁੱਛ ਲਿਆ ਜਿੱਥੇ ਪੁੱਛਣਾ ਇਹਨੇ, ਉੱਪਰ ਨੂੰ ਪੁੱਛਣਾ ਜਾਂ ਮਾਮੇ ਨੂੰ ਪੁੱਛਣਾ, ਹੁਣ ਉਹਨੂੰ ਕਿਹਨੇ ਪੁੱਛਣਾ ਵਾ?
ਆਹੋ। ਖਲੋ ਵੇ ਮਾਮੇ ਉਦੋਂ ਦੇ ਤਾਂ ਵੜੇ ਨੀ ਗੇ ਘਰ, ਹੁਣ ਮਾਮਿਆਂ ਨੇ ਆਣ ਕੇ ਕੀ ਕਰਨਾ ਵਾ?
ਫੋਨ ਕੀਤਾ ਨਾ ਉਹਨਾਂ ਕੋਈ ਪੈਸਾ ਦਿੱਤਾ ਨਾ ਧੇਲਾ ਉਹਨਾਂ ਨੇ।
ਆਹੋ। ਉਹਨਾਂ ਤੇ ਇੱਕ ਵਾਰ ਨਹੀਂ ਵੇਖਿਆ ਵੀ ਸਾਡੀ ਧੀ ਦੀ ਔਲਾਦ ਆ, ਵੇਖੀਏ ਜਾ ਕੇ ਔਖੀ ਆ ਕਿ ਸੌਖੀ ਆ, ਕਿੱਦਾਂ ਆਪਣਾ ਟਾਈਮ ਪਾਸ ਕਰਨ ਦੇ ਭੈਣ ਭਰਾ ਦੋਵੇਂ। ਉਹਨਾਂ ਝਾਤੀ ਨਹੀਂ ਮਾਰੀ ਮਗਰ ਨੂੰ।
ਇੱਕ ਫੁੱਫੜ ਆਉਂਦਾ ਵਾ, ਉਹ ਪੁੱਠੀਆਂ ਸਿੱਧੀਆਂ ਸਲਾਹਾਂ ਦੇ ਕੇ ਚੱਲ ਜਾਂਦਾ ਵਾ।
ਉਹ ਪੁੱਤ ਸਲਾਹਾਂ ਹੀ ਦੇਣ ਵਾਲਾ ਵਾ, ਲੋਕੀ ਨਾ ਅਗਲੇ ਦੇ ਘਰ ਦਾ ਤਮਾਸ਼ਾ ਵੇਂਹਦੇ ਹੁੰਦੇ ਆ।
ਤੇ ਭੂਆ ਵੇਖਿਆ ਆਈ ਕਿਤੇ?
ਭੂਆ ਨੂੰ ਬੜਾ ਦੁੱਖ ਵਾ।
ਭੂਆ ਤੇ ਆਈ ਨਹੀਂ ਉਦੋਂ ਦੀ ਜਦੋਂ ਦੇ ਆਹ ਕੰਮ ਹੋਇਆ ਵਾ।
ਕੀ ਪਤਾ ਉਹ ਵੀ ਕੀ ਲੱਭਣ ਡਈ ਆ, ਕਿਉਂ ਨਹੀਂ ਆਈ ਇੱਥੇ।
ਕੀ ਪਤਾ ਉਹ ਵੀ ਇਹੋ ਕੰਮ ਲੱਭਦੇ ਹੋਣ, ਇਹਨਾਂ ਦੀ ਪੈਲੀ ਵੱਲ ਧਿਆਨ ਹੋਵੇ ਉਹਨਾਂ ਦਾ ਵੀ।
ਉਹਨੂੰ ਇਹ ਹੋਣਾ ਵਾ ਜੇ ਮੈਂ ਗਈ, ਭਤੀਆ ਵਾ ਭਤੀ ਆ, ਫਿਰ ਵੀ ਖੂਨ ਵਾ, ਥੋੜ੍ਹਾ ਬਹੁਤਾ ਮੈਨੂੰ ਪੈਸਾ ਧੇਲਾ ਦੇਣਾ ਪੈਣਾ। ਇਹਦੇ ਨਾਲੋਂ ਬਿਹਤਰ ਇਹ ਆ ਵੀ ਮੈਂ ਜਾਂਦੀ ਨਹੀਂ, ਵੇਖਣਾ ਹੀ ਨਹੀਂ ਮੈਂ ਉੱਧਰ ਨੂੰ।
ਪੈਸਾ ਤੇ ਫੁੱਫੜ ਨੇ ਕੱਢ ਕੇ ਰਾਜੀ, ਉਹਨੇ ਕਿੱਥੋਂ ਦੇਣੇ ਆ?
ਦੇਣਾ ਉਹਨਾਂ ਨੇ ਪੁੱਤ ਕੀ ਆ, ਉਹ ਤੇ ਏਡੇ ਕੰਜੂਸ ਵਾ, ਕਿਤੇ ਨਿੱਕੇ ਨਿੱਕੇ ਵੀ ਤੁਸੀਂ ਰਹੇ, 10 ਰੁਪਈਆਂ ਦੀ ਕੋਈ ਚੀਜ਼ ਨਹੀਂ ਤੁਹਾਡੇ ਲਈ ਲੈ ਕੇ ਆਏ, ਲੱਖਾਂ ਨਾਲ ਕਿਹਨੇ ਦੇਣੇ ਆ?
ਸਹੀ ਗੱਲ ਆ। ਕੋਈ ਗੱਲ ਨਹੀਂ, ਆਪਾਂ 2-3 ਲੱਖ ਰੁਪਇਆ ਲਾ ਕੇ ਨਾ ਤੇ ਵਿਆਹ ਕਰ ਦਈਏ।
ਕੋਈ ਨਹੀਂ ਕੋਈ ਨਹੀਂ, ਤਾਂ ਹੀ ਅਸੀਂ ਕਾਹਲੇ ਆ ਨਾ ਵੀ ਵਿਆਹ ਕਰ ਦਈਏ ਛੇਤੀ।
ਹਾਂਜੀ, ਫਿਰ ਇਹ ਇਕੱਲਾ ਰਹਿ ਜਾਣਾ ਵਾ, ਇਹਨੂੰ ਫਿਰ ਆਪਾਂ ਗੱਲਾਂ 'ਚ ਲੈ ਆਉਣਾ ਕਰਨਾ, ਹੈਨਾ?
ਹਾਂ। ਬਸ ਬਸ, ਕੋਈ ਗੱਲ ਨਹੀਂ, ਮੈਂ ਤੇਰੇ ਡੈਡੀ ਨੂੰ ਆਨੀ ਆ।
ਉਹ ਮੁੰਡਾ ਵੀ ਆਪਣਾ ਹੀ ਆ, ਵਾਕਫ ਵੀ ਇਹਨਾਂ ਦਾ।
ਹੋਰ ਆਹੋ ਵਾਕਬ ਆ, ਉਹਨੇ ਮੰਨ ਲੈਣੀ ਜਿੱਦਾਂ ਕਿਹਾ।
ਉਹਨੇ ਤੁਹਾਡੀ ਗੱਲ ਮੰਨੀ ਮੰਨੀ ਆ।
ਹਾਂ, ਉਹਨੂੰ ਕਵਾਂਗੇ ਨਾ ਵੀ ਤੂੰ ਕਹਿ ਕਮਰੇ ਤੇ ਚਾਰ ਪਾ ਲਓ, ਮੇਰੇ ਨਾਲ ਕਿਸੇ ਮੁੰਡੇ ਨੇ ਵੀ ਆਉਣਾ ਹੁੰਦਾ, ਬਹਿਣਾ ਕਿੱਥੇ ਆ।
ਸਹੀ ਗੱਲ ਆ।
ਹਨਾ।
ਕੋਈ ਗੱਲ ਨਹੀਂ, ਚਲੀਏ ਫਿਰ ਦਵਾਈ ਦਵਾਈ ਲੈ ਆਈਏ ਨਹੀਂ ਤੇ
ਦਵਾਈ ਮੈਂ ਖਾਧੀ ਆ, ਹੈਗੀ ਸੀ ਘਰ, ਵੇਖ ਲੈਣੀ, ਜੇ ਨਾ ਫਰਕ ਪਊ ਫਿਰ ਜਾ ਕੇ ਲੈ ਆਉਂਦੇ ਆ।
ਚੈੱਕ ਕਰਾ ਲੈਂਦੇ, ਆਓ ਚਲੀਏ ਤੇ।
ਚੱਲ ਕੋਈ ਨਹੀਂ, ਮੈਨੂੰ ਖਾ ਲੈਣ ਦੇ, ਨਾ ਫਰਕ ਪਊ ਫਿਰ ਸ਼ਾਮ ਤੱਕ ਚੱਲ ਜਾਂਦੇ ਆ।
ਚਲੋ ਠੀਕ ਹੈ, ਦੱਸ ਦਿਓ, ਮੈਂ ਉੱਧਰ ਹੀ ਬੈਠਾ।
ਹਾਂ ਠੀਕ ਆ। ਚੱਲ ਇੰਨਾ ਕਿ ਇਹਨੂੰ ਖਰਚਾ ਦਿੱਤਾ ਵਾ, ਇਹ ਵੀ ਮੇਰੇ ਹੱਥਾਂ ਦੇ ਵਿੱਚ ਹੋ ਗਿਆ ਵਾ, ਹੁਣ ਹਰ ਗੱਲ ਮੰਨਦਾ ਵਾ। ਕੋਈ ਗੱਲ ਨਹੀਂ, ਜਿੰਨਾ ਚਿਰ ਸਾਰੇ ਕੰਮ ਹੱਲ ਨਹੀਂ ਨਾ ਹੁੰਦੇ, ਤੈਨੂੰ ਮੈਂ ਇੱਦਾਂ ਹੀ ਹੱਥਾਂ 'ਚ ਰੱਖਣਾ ਵਾ, ਥੋੜ੍ਹਾ ਬਹੁਤਾ ਖਰਚਾ ਪੱਠਾ ਤੈਨੂੰ ਦੇ ਛੱਡਿਆ ਕਰੂੰਗੀ। ਹੁਣ ਤੇ ਸਿਆਣੀਆਂ ਗੱਲਾਂ ਕਰਨ ਡਿਆ ਸੀ, ਉਹਨੂੰ ਮੈਂ ਇੱਦਾਂ ਕਿਹਾ, ਉਹਨੂੰ ਮੈਂ ਇੱਦਾਂ ਕਿਹਾ। ਚੱਲ ਹੋ ਸਕਦਾ ਕੰਮ ਸਿਰੇ ਚਾੜ੍ਹ ਹੀ ਜਾਵੇ। ਉੱਠੋ ਤਾਂ, ਗੱਲ ਸੁਣੋ ਮੇਰੀ।
ਆ ਜਾ ਰਮਨ।
ਆਰਾਮ ਕਰਨ ਡਏ ਤੁਸੀਂ ਤੇ।
ਆਹੋ, ਤਾਂ ਕੀ ਕਰਨਾ ਵਿਹਲੇ?
ਚੱਲ ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ, ਦੱਸੋ।
ਦਲਜੀਤ ਆਇਆ ਸੀ ਮੇਰੇ ਵੱਲ, ਲਵਲੀ ਨਾਲ ਗੱਲਬਾਤ ਕਰਕੇ ਆਇਆ।
ਹਾਂ। ਅੱਛਾ।
ਤੇ ਹੁਣ ਕਹਿਣ ਡਿਆ ਸੀਗਾ ਵੀ ਕੋਈ ਗੱਲ ਨਹੀਂ, ਉਹ ਕਹਿੰਦਾ ਵੀ ਤੁਸੀਂ ਕਰਨਾ ਜੋ ਵੀ ਕਰਨਾ ਵਾ।
ਅੱਛਾ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਕਹਿੰਦਾ ਤੇ ਹੈਗਾ ਸੀ ਵੀ ਸਲਾਹ ਕਰਨੀ ਆ ਆਪਣੇ ਮਾਮਿਆਂ ਨਾਲ, ਫੁੱਫੜ ਨਾਲ। ਮੈਂ ਕਿਹਾ ਜਿੱਦਾਂ ਕਰਨੀ ਕਰ ਲੈ, ਅਸੀਂ ਕਿਹੜਾ ਝੂਠ ਬੋਲਣਾ ਵਾ।
ਹੂੰ।
4-5 ਕਿੱਲੇ ਪੈਲੀ ਦੇ ਵੀ ਹੈਗੇ ਆ ਤੇ ਮੁੰਡਾ ਵੀ ਕੁਛ ਖਾਂਦਾ ਪੀਂਦਾ ਨਹੀਂਗਾ। ਗਾੜੀ ਉਹਨਾਂ ਦੀ ਮਰਜ਼ੀ ਆ, ਅਸੀਂ ਤੇ ਫਿਰ ਇਹੋ ਵਾਰੀ ਦੱਸ ਪਾਉਣੀ ਆ, ਜੇ ਮੰਨਣਗੇ ਠੀਕ ਆ, ਨਹੀਂ ਤਾਂ ਕੋਈ ਨਹੀਂ, ਭਾਵੇਂ ਫੁੱਫੜ ਕਰਾ ਦੇ ਭਾਵੇਂ ਨਾਨਕੇ ਕਰਾ ਦੇਣ, ਅਸੀਂ ਵਿੱਚੋਂ ਕੀ ਲੈਣਾ।
ਨਹੀਂ, ਮੈਂ ਤਾਂ ਇਸ ਵਾਰੀ ਹੁਣ ਗੱਲਬਾਤ ਜਿਹੜੀ ਕੀਤੀ ਆ, ਜੇ ਤਾਂ ਮੰਨੂਗਾ ਠੀਕ ਆ, ਨਾ ਮੰਨੂਗਾ ਤਾਂ ਫਿਰ ਆਪੇ ਜਿੱਥੇ ਮਰਜ਼ੀ ਕਰਨ ਨਾ ਕਰਨ।
ਆਹੋ। ਨਹੀਂ ਨਹੀਂ, ਕਹਿਣ ਡਿਆ ਸੀ ਦਲਜੀਤ ਵੀ ਲਵਲੀ ਮੇਰੀਆਂ ਗੱਲਾਂ 'ਚ ਆ ਗਿਆ ਤੇ ਕਹਿਣ ਡਿਆ ਸ਼ਾਮਾਂ ਨੂੰ ਸਫਾਈ ਕਰਨੀ ਆ।
ਅੱਛਾ।
ਮੈਂ ਕਿਹਾ ਤੂੰ ਵੀ ਚੱਲ ਜੀ, ਜਾ ਕੇ ਘੜੀ ਕਰਾ ਦੀ ਨਾਲ ਕਿ ਉਹਦੇ।
ਜਿਹੜਾ ਅਸੀਂ ਦਲਜੀਤ ਨੂੰ ਪੈਸਾ ਧੇਲਾ ਦੇਣ ਲੱਗ ਪਏ ਆ ਨਾ, ਉਹਦੇ ਕਰਕੇ ਉਹਨੂੰ ਪਤਾ ਲੱਗ ਗਿਆ ਵਾ ਵੀ ਮਾਂ ਪਿਓ ਮੇਰਾ ਖਰਚਾ ਦਿੰਦਾ ਵਾ।
ਚੱਲ ਕੋਈ ਨਹੀਂ, ਜਿੰਨਾ ਚਿਰ ਸਾਰੇ ਕੰਮ ਹੱਲ ਨਹੀਂ ਨਾ ਹੁੰਦੇ, ਓਨਾ ਚਿਰ ਥੋੜ੍ਹਾ ਬਹੁਤਾ ਖਰਚਾ ਇਹਨੂੰ ਦੇ ਦਿਆ ਕਰਾਂਗੇ। ਸਿਆਣਾ ਹੋ ਜਾਣਾ ਵਾ ਇਹਨੇ, ਇੱਦਾਂ ਤਾਂ ਨਹੀਂ ਰਹਿਣਾ। ਕੋਈ ਗੱਲ ਨਹੀਂ, ਅਜੇ ਨਿਆਣਾ ਸਿਆਣਾ, ਨਹੀਂ ਕਿਸੇ ਗੱਲ ਦਾ ਪਤਾ ਲੱਗਦਾ।
ਓਏ ਆਹੋ, ਮੈਂ ਤਾਂ ਹੀ ਤੈਨੂੰ ਕਹਿੰਦਾ ਨਾ ਵੀ ਜਦੋਂ ਪੈਸੇ ਮੰਗਦਾ ਹੁੰਦਾ ਨਾ, ਇਹਨੂੰ ਦੇ ਦਿਆ ਕਰ। ਰੁਪਈਆ ਕਿਤੇ 50-60 ਹਜ਼ਾਰ ਖਾਜੂ, ਕਿੰਨਾ ਕੁ ਖਾਜੂ ਸਾਲ 'ਚ।
ਉਹ ਕੋਈ ਗੱਲ ਨਹੀਂ, ਦੇ ਦਿਆ ਕਰਾਂਗੇ। ਡਰ ਤੇ ਸਮੇਂ ਤੋਂ ਲੱਗਦਾ ਵਾ, ਸਮਾਂ ਬਹੁਤ ਮਾੜਾ ਵਾ। ਮੈਨੂੰ ਇਹ ਆ ਵੀ ਮਾੜੀ ਬਹਿਣੀ ਨਾ ਬਹਿ ਜੇ।
ਨਾ, ਇਹ ਤਾਂ ਗੱਲ ਤੇਰੀ ਠੀਕ ਹੈ।
ਜੇ ਖਰਚਾ ਜ਼ਿਆਦਾ ਇਹਨੂੰ ਮਿਲਿਆ ਤੇ ਅੱਜ ਕੱਲ੍ਹ ਮੁੰਡੇ ਤੇ ਨਾ ਨਸ਼ਿਆਂ ਤੇ ਲਾਉਣ ਲੱਗੇ ਇੱਕ ਮਿੰਟ ਨਹੀਂ ਲਾਉਂਦੇ। ਇੱਕ ਵਾਰ ਸਾਡੇ ਪੈਸੇ ਇਹਨਾਂ ਵੱਲ ਚਲ ਗਏ ਨਾ, ਫੇਰ ਨਹੀਂ ਇਹ ਕਿਤੇ ਵੀ ਜਾਂਦੇ। ਅਸੀਂ ਕਹਿਣਾ ਵਾ 4 ਲੱਖ ਲੱਗਾ ਤੇ 6 ਦੱਸਾਂਗੇ ਵੀ 6 ਲੱਖ ਲੱਗ ਗਿਆ ਵਾ, ਫਿਰ ਕਿੱਧਰ ਨੂੰ ਜਾਣਗੇ, ਮੋੜਨੇ ਹੀ ਪੈਣੇ ਆ।
ਮੋੜਨੇ ਨੇ ਕਿੱਥੋਂ?
ਚੱਲ ਨਾ ਮੋੜੂਗਾ ਤਾਂ ਜ਼ਮੀਨ ਦਊਗਾ, ਕੁਛ ਨਾ ਕੁਛ ਤੇ ਕਰੂਗਾ ਹੀ।
ਓਏ ਆਹੋ।
ਹਾਂ ਚੱਲ ਉੱਠੋ ਤਾਂ ਆਓ, ਰੋਟੀ ਪਾਣੀ ਖਾਓ।
ਚੱਲ ਮੈਂ ਆਉਣਾ। ਇਹਦੇ ਕੋਲ 5-6 ਲੱਖ ਰੁਪਈਆ ਕਿੱਥੋਂ ਲੱਥਣਾ ਵਾ? ਜੇ ਕੁੜੀ ਦਾ ਵਿਆਹ ਕਰਤਾ, ਭਲਕੇ ਬੱਚਾ ਹੋਣਾ, ਫੇਰ ਨਹੀਂ ਸਮਾਨ ਸਮੂਨ ਲੈ ਕੇ ਜਾਣਾ? ਨਾਲੇ ਆਪਣਾ ਵੀ ਤੇ ਇਹਦਾ ਚੜ੍ਹਾਅ ਕਰਨਾ ਹੀ ਆ ਹਜੇ। ਚਲੋ ਵੇਖਦੇ ਹਾਂ ਗਾੜੀ ਕੀ ਬਣਦਾ।